ਕਰੀਬ 8:00 ਵਜੇ ਦੇ ਸਾਲੂ ਕਰੀਬ ਸਾਨੂੰ ਫੋਨ ਆਂਦਾ ਇੱਕ ਕਿ ਚੰਦੂਮਨ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਕੱਲ 6 ਤਰੀਕ ਨੂੰ ਸ਼ਾਮ ਨੂੰ 7:30 10 ਵਜੇ ਜਿਹੜਾ ਹੈਗਾ ਵਾ ਦੋ ਘਟਾਂ ਦੇ ਵਿੱਚ ਲੜਾਈ ਹੋਈ ਹੈ। ਇਸੇ ਤਰ੍ਹਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਚੰਦੂਮਨ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਉਥੇ ਪਹੁੰਚਦੀ ਹੈ ਤੇ ਪ੍ਰੋਪਰ ਤਰੀਕੇ ਨਾਲ ਉਥੇ ਜਾ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ। ਤੋਂ ਉਸ ਤੋਂ ਪਤਾ ਲੱਗਦਾ ਹੈ ਕਿ ਦੋਹਾਂ ਘਟਾਂ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ ਇਹ ਤੇ ਦਰਾਂ ਹੀ ਸਾਨੂੰ ਜਿਹੜਾ ਕ੍ਰਾਈਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਦੋ ਖਾਲੀ ਰੌਣ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਣ ਸਾਨੂੰ ਬ੍ਰਾਹਮਤ ਹੋਇਆ ਜਿਸ ਤਹਿਤ ਮਾਨਯੋਗ ਐਸਐਸਪੀ ਬਟਾਲਾ ਦੇ ਦਿਸਾ ਨਿਰਦੇਸ਼ੇ ਜਿਹੜੇ ਹੈਗੇ ਆ ਵਕਫ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਹਰ ਪੱਕੂ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉੰਗਾਲ ਲੱਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਮਦਨ ਮਸੀ ਜਿਹੜਾ ਪੁੱਤਰ ਨਿਯਮਤ ਮਸੀ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜ਼ਖਮੀ ਹੋਇਆ ਹੈ ਇਸੀ ਤਰ੍ਹਾਂ ਇਹ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਬੇਰ ਸਰ ਹਸਪੀਟਲ ਪਹੁੰਚੀ। ਇਹ ਤੋਂ ਪਤਾ ਲੱਗਾ ਕਿ ਸਿਵਲ ਹਸਪੀਟਲ ਤੋਂ ਅਮਨਦੀਪ ਹਸਪੀਟਲ ਦੇ ਵਿਟੀੜਾ ਰੈਫਰ ਕੀਤਾ ਗਿਆ ਹੈ। ਤੇ ਉਸ ਦੇ ਬਾਅਦ ਵਿੱਚ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮ ਦੀ ਬੋਸ ਨਾਨਿਤ ਤੇ ਉਸ ਦਾ ਪਰ ਆ ਜਿਹੜਾ ਸੁੰਦਰ ਹੈਗਾ ਦੋਨਾਂ ਬੰ ਲੋਗ ਗੋਲੀਆਂ ਚਲਾਈਆਂ ਗਈਆਂ। ਇਸੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਸ਼ੀਟ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 50/24 ਪੀਐਸ ਖਿਲਾਫ ਲਾਲ ਸਿੰਘ ਦੇ ਵਿਰੁੱਧ ਦਰਜ ਕੀਤਾ ਗਿਆ ਤੇ ਵਕਤ ਵਕਤ ਦੀ ਮਾ ਦਾ ਜਿਹੜਾ ਹੈਗਾ ਵਾ ਟੀਮਾਂ ਜੇ ਇਨਵੈਸਟੀਗੇਟ ਕਰ ਰਹੀਆਂ ਸੀ ਤੇ ਫਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਮੈਂ ਇਹ ਜਿਹੜੇ ਦੋਨੇ ਜੁਗਤ ਦੇ ਪਹਿਲਾਂ ਵੀ ਕਈਆਂ ਨੂੰ ਮਾਰਦੇ ਜਿਹੜੇ ਦੱਸਦੇ ਨੇ ਔਰ ਇਹ ਦਾ ਵੀ ਆਪਸ ਚ ਲੜਾਈ ਜਿਹੜੀ ਆ ਉਹ ਕੀ ਮਕਸਦ ਹੈ ਇਹਨਾਂ ਦਾ ਜਿਹੜਾ ਪਿਛਲੇ ਕਾਫੀ ਸਮੇਂ ਦੇ ਇਹ ਤਕੰਮਾ ਕਰਦੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ ਹੈਗੇ ਲੜਾਈ ਝਗੜੇ ਜਿਹੜੇ ਕੁਟਮਾਰ ਦੇ ਸੀਗੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਹੈਗੇ ਲੜਾਈ ਝਗੜੇ ਵਾਧੇ ਗਏ ਜਿਸ ਦੇ ਤਹਿਤ ਜਿਹੜਾ ਪਰਮਜੀਤ ਉਫਨਾਣਿਕ ਹੈਗਾ ਉਸ ਦੇ 10 ਜਿਹੜੇ ਪਰਚੇ ਹੈਗੇ ਆ ਤੇ ਜਿਹੜਾ ਮਦਨ ਮਸੀ ਜਿਸ ਨੂੰ ਗੋਲੀਆਂ ਲੱਗਿਆ ਹੈ ਉਸ ਦੇ ਵਿੱਚ 6 ਤੋਂ ਸਾਦੇ ਕਰੀਬ ਜਿਹੜੇ ਪਰਚੇ ਹੈਗੇ ਆ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਆਪਣਾ ਪਰਸਨਲ ਪੈਨ ਕਰਨਾ ਚਾਹੁੰਦੇ ਆ ਕਿ ਮੇਰਾ ਨਾਮ ਹੋਵੇ ਲੋਕਾਂ ਦੇ ਦਹਿਸ਼ਤ ਪਲਾਣਾ ਕਰਦੇ ਆਪਣੇ ਨਾਮ ਦੀ ਨਹੀਂ ਜੁਕ ਜਿਹੜੇ ਨੇ ਦੋਨੋਂ ਇੱਕ ਦੋਨਾਂ ਦਾ ਹੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਕਿਤੇ ਨਾ ਕਿਤੇ ਦੋਨੇ ਹੀ ਇੱਕ ਦੂਸਰੇ ਦੇ ਦੋਸ਼ੀ ਹੈਗੇ ਆ ਤੇ ਜਿਸ ਦੇ ਕਰੀਬ ਜਿਹੜਾ ਹੈਗਾ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੋਨੇ ਇੱਕ ਤਾਂ ਹਸਪੀਟਲ ਦੇ ਵਿੱਚ ਐਡਮਿਟ ਹੈ ਦੂਸਰਾ ਜਿਹੜਾ ਹੈਗਾ ਉਸ ਨੂੰ ਅਰੈਸਟ ਕਰ ਲਿਆ ਜੁਨਾ ਯਾਰ ਜਿਹੜਾ ਨਾਮਕ ਹੈ ਤੇ ਬਿੱਥੇ ਕਾਫੀ ਲੰਬੇ ਸਮੇਂ ਤੋਂ ਸਰਫੀਆਂ ਨੇ ਇਹ ਵਾਲਾ ਤੇ ਕਿਸੇ ਗੈਂਗ ਵਾਸਤੇ ਕੰਮ ਕਰਦਾ ਕਿ ਜਾਂ ਆਪਣੇ ਤੌਰ ਤੇ ਕੰਮ ਕਰਦਾ ਤੇ ਫਿਲਹਾਲ ਤਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਇਹਨਾਂ ਦੀ ਆਪਸੀ ਵਜ੍ਹਾ ਜਿਹੜੀ ਲੜਾਈ ਚਗੜੇ ਦੀ ਉਹ ਹੈਗੀ ਸੀਗੀ ਮਦਨ ਮਸੀਦੇ ਤੇ ਪਰਮਵੀਰ ਦੀ ਤੇ ਉਹ ਜਿਹੜਾ ਦੂਸਰਾ ਉਹਦਾ ਪ੍ਰਾ ਸੁੰਦਰ ਹੈਗਾ ਜੋ ਦੋਨੇ ਆਪੋ ਆਪਣੇ ਗੈਂਗ ਦੇ ਲੀਡਰ ਨੇ ਤੇ ਉਹਨੇ ਮਦਨ ਨਾਮ ਦੇ ਜਿਹੜੇ ਇਹਨਾਂ ਦੇ ਜਿਹੜੇ ਗਰੁੱਪ ਬਣਾਏ ਹੋਏ ਸੀ ਤੇ ਫਿਲਹਾਲ ਤਾਂ ਜਿਹੜੇ ਦੇਖੋ ਅਲੱਗ-ਅਲੱਗ ਬਨੇ ਹੋਏ ਆ ਇਹਨਾਂ ਦੇ ਗਰੁੱਪ ਬਨੇ ਹੋਏ ਇੱਕ ਮਦਨ ਦਾ ਗਰੁੱਪ ਬਣਿਆ ਹੋਇਆ ਦੂਸਰਾ ਜਿਹੜਾ ਪਰਮਵੀਰ ਨਾਨਿਕ ਦਾ ਗਰੁੱਪ ਬਣਿਆ ਹੋਇਆ ਤੇ ਇਹ ਗਰੁੱਪ ਵਾਈਜ਼ ਹੀ ਲੜਾਈ ਕਰਦੇ ਸੀ ਕੋਈ ਲੜਾਈ ਦਾ ਮਕਸਦ ਉਹ ਅਜੇ ਤੱਕ ਪਤਾ ਨਹੀਂ ਲੱਗਾ ਦੀ ਲੜਾਈ ਦਾ کافی ਸਮੇਂ ਤੋਂ ਪਹਿਲਾਂ ਹੀ ਇਹਨਾਂ ਦੀ ਲੜਾਈ ਝਗੜੇ ਦੇ ਪਰਚੇ ਸੀਦੇ ਉਸੇ ਵਜ੍ਹਾ ਰਜੇਸ਼ ਨੂੰ ਲੈ ਕੇ ਜਿਹੜੀ ਹੈਗੀ ਆ 6 ਤਰੀਕ ਨੂੰ ਰਾਤ ਨੂੰ ਜਿਹੜੀ ਸਾਢੇ 10 ਵਜੇ ਜਿਹੜੀ ਹੈਗੀ ਆ ਉਹ ਗੋਲੀਆਂ ਚੱਲੀਆਂ ਇਸ ਦੇ ਵਿੱਚ ਅਸੀਂ 3 ਦਿਨ ਦਾ ਮੰਡ ਲਿਆ ਤੇ ਦਰਹਨੇ ਪੁੱਛੇ ਕਿ ਜਿਹੜੇ ਹੈਗੇ ਆ 5 ਪਿਸਟਲ ਸਾਨੂੰ ਗ੍ਰਾਮਦੂ ਹੋਏ ਆ ਇੱਕ ਬੱਤੀਬੋਹ ਤੇ 4 ਜਿਹੜੇ ਹੈਗੇ ਆ ਬੱਤੀਬੋਹ ਤੇ 10 ਜਿੰਦਾ ਲਾਈਵ ਜਿਹੜੇ ਆ ਰਾਉਂਡ ਫ੍ਰਾਮ ਕਿਤੇ ਗਏ ਗੋਲੀ ਗੋਲੀ ਕਾਨਸਰਟ ਚੱਲੀ ਸੀ ਕਿ ਗੋਲਾ ਫਾਇਰ ਚੱਲੀ ਸੀ ਅ ਫਿਲਹਾਲ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹ ਜਿਹੜੀ ਹੈ ਕਿ ਗੋਲੀ ਵਨ ਸਾਈਡ ਚੱਲੀ ਆ ਪਰਮबीर ਓਫ ਨਾਨਿਕਵਲੋ ਤੇ ਉਸ ਦੇ ਭਰਾ ਵਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਮੈਡਮ ਇਹ ਜਿਹੜੇ ਪਾਣੀ ਪਿਸਟਲ ਨੇ ਕਿੱਦੇ ਉੱਪਰੋਂ ਪੜੇ ਕਿ ਤੋਂ ਬ੍ਰਾਮ ਹ ਪਰਮबीर ਓਫ ਨਾਨਿਕਵਲੋ ਤੇ ਉਹਦੇ ਭਰਾ ਵਲੋਂ ਉਹਨਾਂ ਨੂੰ ਜਦੋਂ ਮੁਸ਼ਕਲ ਕੀਤੀ ਤੇ ਦੋਨਾਂ ਦੀ ਇਨਵੈਸਟੀਗੇਸ਼ਨ ਵਿੱਚ ਆਇਆ ਕਿ ਇਹਨਾਂ ਦੇ ਜਿਹੜੇ ਅਗਰ ਟੋਟਲ 5 ਸੀਗੇ ਕਿੰਨੀ ਜਗ੍ਹਾ ਤੇ ਆ ਗਏ ਅ ਇਹਦਾ ਅਸੀਂ ਘਰ ਤੋਂ ਹੀ ਬਰਾਮਦ ਕੀਤੇ ਸੀ